ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਜੀ ਹਾਂ, ਦੱਸ ਦਈਏ ਕਿ ਤਰਨ ਤਾਰਨ ਦੇ ਵਿੱਚ ਹੈਂਡ ਗ੍ਰਨੇਡ ਬਰਾਮਦ ਹੋਇਆ। ਇਸ ਤੋਂ ਪਹਿਲਾਂ ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਵੀ ਅੱਜ ਸਵੇਰੇ ਇੱਕ ਹੈਂਡ ਗ੍ਰਨੇਡ ਬਰਾਮਦ ਹੋਇਆ, ਪਰ ਹੁਣ ਤਰਨ ਤਾਰਨ ਦੇ ਵਿੱਚ ਇੱਕ ਖਾਲੀ ਪਏ ਪਲਾਟ ਦੇ ਵਿੱਚ ਹੈਂਡ ਗ੍ਰਨੇਡ ਬਰਾਮਦ ਹੋਇਆ। ਇੱਥੇ ਹੀ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਠਰੂ ਦੇ ਵਿੱਚ ਜੋ ਫੈਕਟਰੀ ਦੇ ਨੇੜੇ ਇੱਕ ਪਲਾਟ ਸੀਗਾ, ਉਸ ਦੇ ਵਿੱਚ ਜੋ ਗ੍ਰਨੇਡ ਬਰਾਮਦ ਹੋਇਆ, ਉੱਥੇ ਹੀ ਮਜ਼ਦੂਰਾਂ ਦੇ ਵੱਲੋਂ ਇਸ ਗ੍ਰਨੇਡ ਨੂੰ ਦੇਖਿਆ ਗਿਆ ਤੇ ਬਾਅਦ ਦੇ ਵਿੱਚ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਉਸ ਤੋਂ ਬਾਅਦ ਮੌਕੇ ਦੇ ਉੱਪਰ ਪੁਲਿਸ ਪਹੁੰਚੀ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਜੋ ਬਾਕੀ ਜਾਣਕਾਰੀ ਦੀ ਗੱਲ ਕਰੀਏ ਤਾਂ ਸਾਡੇ ਨਾਲ ਸਾਡੇ ਸਹਿਯੋਗੀ ਸਿਧਾਰਥ ਜੁੜ ਚੁੱਕੇ ਨੇ। ਜੀ ਸਿਧਾਰਥ, ਜੇਕਰ ਆਪਾਂ ਮਾਮਲੇ ਦੀ ਗੱਲ ਕਰੀਏ ਤਾਂ ਇਸ ਸਮੇਂ ਕੀ ਮਾਹੌਲ ਚੱਲ ਰਿਹਾ ਹੈ?
ਆ ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਥਰੂ ਰੋਡ ਦੇ ਉੱਪਰ ਤਰਨਤਾਰਨ ਦਾ ਪਿੰਡ ਹੈ ਠਰੂ, ਜਿੱਥੇ ਇੱਕ ਹੈਂਡ ਗ੍ਰੇਨੇਡ ਬਰਾਮਦ ਹੋਇਆ ਹੈ।
ਜੀ
ਇੱਥੇ ਦੱਸ ਦਈਏ ਕਿ ਇੱਕ ਪੰਦਰਾਂ ਸਾਲ ਤੋਂ ਬੰਦ ਪਈ, ਦੱਸਿਆ ਜਾ ਰਿਹਾ ਕਿ ਇੱਕ ਫੈਕਟਰੀ ਸੀ, ਉਹ ਬੰਦ ਹੋ ਚੁੱਕੀ ਸੀ ਔਰ ਪੰਦਰਾਂ ਸਾਲ ਤੋਂ ਬੰਦ ਪਈ ਫੈਕਟਰੀ ਦੇ ਵਿੱਚ ਇੱਕ ਟਰੱਕ ਖੜਾ ਸੀ ਔਰ ਟਰੱਕ ਦੇ ਥੱਲਿਓਂ ਇੱਕ ਕਾਲੇ ਲਿਫਾਫੇ ਦੇ ਵਿੱਚ ਇੱਕ ਇੱਕ ਗ੍ਰਨੇਡ ਬਰਾਮਦ ਹੋਇਆ।
ਜੀ ਜੀ
ਦੱਸ ਦਈਏ ਕਿ ਜਦ ਉੱਥੇ ਮਜ਼ਦੂਰ ਜਿਹੜੇ ਸੀ ਉਹ ਸਫਾਈ ਕਰਨ ਦੇ ਲਈ ਪਹੁੰਚਦੇ ਨੇ ਤਾਂ ਉਹਨਾਂ ਨੂੰ ਇੱਕ ਲਿਫਾਫਾ ਦਿਖਦਾ ਹੈ ਔਰ ਲਿਫਾਫੇ ਨੂੰ ਜਦ ਖੋਲ ਕੇ ਦੇਖਿਆ ਜਾਂਦਾ ਹੈ ਤਾਂ ਉਸ ਵਿੱਚ ਗ੍ਰਨੇਡ ਹੁੰਦਾ ਹੈ। ਹਾਲਾਂਕਿ ਮਜ਼ਦੂਰ ਜਿਹੜੇ ਸੀ ਉੱਥੇ ਇੱਕਦਮ ਭੱਜ ਗਏ ਅਤੇ ਬਾਅਦ ਦੇ ਵਿੱਚ ਨਾਲ ਦੇ ਕਿਸੇ ਓਨਰ ਵੱਲੋਂ ਪੁਲਿਸ ਨੂੰ ਫੋਨ ਕੀਤਾ ਗਿਆ ਤੇ ਪੁਲਿਸ ਜਿਹੜੀ ਹੈ ਖੁਦ ਮੌਕੇ ਤੇ ਪਹੁੰਚੀ ਹੋਈ ਹੈ। ਦੱਸਦੀ ਹੈ ਕਿ ਸੀਆਈਏ ਸਟਾਫ ਦੇ ਡੀਐਸਪੀ ਡੀ, ਐਸਐਚਓ ਸਿਟੀ ਔਰ ਉਹਨਾਂ ਦੀ ਜਿਹੜੀ ਪੂਰੀ ਟੀਮ ਹੈ ਮੌਕੇ ਤੇ ਪਹੁੰਚੀ ਹੋਈ ਹੈ ਔਰ ਦੱਸਿਆ ਜਾ ਰਿਹਾ ਕਿ ਕੁਝ ਦੇਰ ਤੱਕ ਬੰਬ ਜਿਹੜੀ ਹੈ ਸਿਕਿਉਰ ਟੀਮ ਜਿਹੜੀ ਆਪਣਾ ਕਹਿ ਸਕਦੇ ਹਾਂ ਕਿ ਉਹ ਜਿਹੜੀ ਕੁਝ ਦੇਰ ਤੱਕ ਇਸ ਜਗ੍ਹਾ ਤੇ ਪਹੁੰਚੇਗੀ ਔਰ ਇਸ ਹੈਂਡ ਗ੍ਰੇਨੇਡ ਨੂੰ ਜਿਹੜਾ ਹੈ ਆਪਣੇ ਕਬਜ਼ੇ ਵਿੱਚ ਲਵੇਗੀ।
ਹਾਂਜੀ। ਸਾਡੀ ਇਸ ਜਗ੍ਹਾ ਦਾ ਨਾਮ ਆਟੇ ਦੀ ਮਿੱਲ ਆ। ਹਾਂਜੀ।
ਹਾਲਾਂਕਿ ਇਹ ਇੱਥੇ ਵੀ ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਇਹ ਗ੍ਰਨੇਡ ਕਿੱਥੋਂ ਆਇਆ ਔਰ ਕਿਸ ਨੇ ਰੱਖਿਆ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਵੀ ਜਿਹੜੀ ਹੈ ਜਾਂਚ ਕੀਤੀ ਜਾਵੇਗੀ ਔਰ ਲੱਗੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਜਿਹੜੇ ਨੇ ਚੈੱਕ ਕੀਤੇ ਜਾਣਗੇ।
ਜੀ
ਜੀ
ਜੀ ਜੀ ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਪੁਲਿਸ ਦੇ ਵੱਲੋਂ ਕੁਝ ਬਿਆਨਬਾਜ਼ੀ ਹੋਈ ਹੈ ਜਾਂ ਨੇੜਲੇ ਜੋ ਲੋਕ ਹੈ ਉਹਨਾਂ ਦੇ ਵੱਲੋਂ ਕੁਝ ਕਿਹਾ ਜਾ ਰਿਹਾ ਹੈ ਜਾਂ ਕਿਸੇ ਨੇ ਕੁਝ ਤਸਵੀਰ ਦੇਖੀ ਹੋਵੇ, ਜਿਵੇਂ ਤੁਸੀਂ ਕਿਹਾ ਕਿ ਇੱਕ ਟਰੱਕ ਹੈ ਜਿਸ ਜੋ ਇਹ ਗ੍ਰੇਨੇਡ ਦਾ ਲਿਫਾਫਾ ਹੈ ਉਹ ਸੁੱਟ ਕੇ ਗਿਆ ਹੈ, ਕਿਸੇ ਨੇ ਦੇਖਿਆ, ਕੋਈ ਮੌਕੇ ਦੇ ਉੱਪਰ ਮੌਜੂਦ ਸੀ?
ਪਹਿਲਾਂ ਨਹੀਂ, ਬਿਲਕੁਲ, ਜੇ ਇੱਕ ਆਪਾਂ ਇੱਥੇ ਦੱਸਣਾ ਚਾਹੁੰਦੇ ਹਾਂ ਆਪਣੇ ਦਰਸ਼ਕਾਂ ਨੂੰ ਕਿ ਇਹ ਟਰੱਕ ਜਿਹੜਾ ਸੀ ਉਹ ਫੈਕਟਰੀ ਦੇ ਅੰਦਰ ਹੀ ਖਲੋਤਾ ਸੀ ਔਰ ਉਹਦੇ ਥੱਲੇ ਬੰਬ ਦਾ ਲਿਫਾਫਾ ਜਿਹੜਾ ਪਿਆ ਹੋਇਆ ਸੀ। ਔਰ ਦੱਸ ਦਈਏ ਕਿ ਹਾਲਾਂਕਿ ਇਹ ਕੌਣ ਰੱਖ ਕੇ ਗਿਆ, ਕਿੱਥੋਂ ਰੱਖਿਆ ਗਿਆ, ਇਹਦੇ ਬਾਰੇ ਇੱਕ ਪੁਲਿਸ ਵੱਲੋਂ ਜਿਹੜੀ ਹੈ ਜਾਂਚ ਅਲੱਗ ਤੋਂ ਕੀਤੀ ਜਾਵੇਗੀ ਔਰ ਕੁਝ ਦੇਰ ਤੱਕ ਇੱਥੇ ਬੰਬ ਸਿਕਿਉਰ ਟੀਮ ਜਿਹੜੀ ਆ ਉਹ ਜ਼ਰੂਰ ਪਹੁੰਚ ਜਾਵੇਗੀ। ਜੀ।
ਜੀ ਜੀ ਧੰਨਵਾਦ ਇਸ ਮਾਮਲੇ ਦੀ ਜਾਣਕਾਰੀ ਦੇਣ ਦੇ ਲਈ। ਜੀ ਹਾਂ, ਦੱਸਦੇ ਕਿ ਅੱਜ ਤਰਨਤਾਰਨ ਦੇ ਪਿੰਡ ਠਰੂ ਦੇ ਨੇੜੇ ਇੱਕ ਖਾਲੀ ਪਿਆ ਪਲਾਟ ਸੀਗਾ, ਜਿਸ ਦੇ ਵਿੱਚ ਇੱਕ ਟਰੱਕ ਦੇ ਥੱਲੇ ਕਾਲੇ ਰੰਗ ਦਾ ਲਿਫਾਫਾ ਰੱਖ ਕੇ ਜਾਇਆ ਜਾਂਦਾ ਹੈ। ਉਸ ਦੇ ਵਿੱਚੋਂ ਜਦੋਂ ਮਜ਼ਦੂਰ ਲਿਫਾਫੇ ਨੂੰ ਖੋਲ ਕੇ ਦੇਖਦੇ ਨੇ, ਉਸ ਦੇ ਵਿੱਚੋਂ ਹੈਂਡ ਗ੍ਰਨੇਡ ਨਿਕਲਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਹੁਣ ਮੌਕੇ ਦੇ ਉੱਪਰ ਪੁਲਿਸ ਦੀ ਟੀਮਾਂ ਮੌਜੂਦ ਨੇ ਤੇ ਇਸ ਤੋਂ ਬਾਅਦ ਬੰਬ ਵਿਸਫੋਟ ਕਰਨ ਦੇ ਲਈ ਜੋ ਟੀਮ ਵੀ ਪਹੁੰਚਣ ਜੋ ਕਿ ਮੌਜੂਦ ਹੋਏਗੀ ਤੇ ਇਸ ਤੋਂ ਬਾਅਦ ਮਾਮਲੇ ਦੀ ਜਾਣਕਾਰੀ ਜੋ ਵੀ ਸਾਹਮਣੇ ਆਈ ਹੈ, ਉਸ ਦੀ ਵੀ ਅਪਡੇਟ ਤੁਹਾਨੂੰ ਦਵਾਂਗੇ। ਤੇ ਹੁਣ ਜੇਕਰ ਆਪਾਂ ਗੱਲ ਕਰੀਏ ਤਾਂ ਅੱਜ ਸਵੇਰ ਤੋਂ ਇਹ ਜੋ ਦੂਜਾ ਮਾਮਲਾ ਸਾਹਮਣੇ ਆਇਆ, ਇਸ ਤੋਂ ਪਹਿਲਾਂ ਜਲੰਧਰ ਦੇ ਵਿੱਚ ਅੱਜ ਸਵੇਰੇ ਹੈਂਡ ਗ੍ਰਨੇਡ ਮਿਲਿਆ ਸੀਗਾ ਤੇ ਹੁਣ ਤਰਨਤਾਰਨ ਦੇ ਨੇੜੇ ਇੱਕ ਪਿੰਡ ਜਿਸ ਦਾ ਨਾਮ ਠਰੂ ਹੈ, ਉਸ ਦੇ ਵਿੱਚ ਹੈਂਡ ਗ੍ਰਨੇਡ ਬਰਾਮਦ ਹੋਇਆ ਤੇ ਮੌਕੇ ਦੇ ਉੱਪਰ ਜੋ ਲੋਕ ਮੌਜੂਦ ਸਨ ਉਹਨਾਂ ਦੇ ਵੱਲੋਂ ਕੀ ਬਿਆਨ ਆਇਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅਸੀਂ ਸਫਾਈ ਕਰਕੇ ਨਾ ਥੋੜੇ ਆਪਣੇ ਬਾਰਦਾਨਾ ਗਲਿਆ ਸੀ ਤੇ ਉਹ ਇਹ ਬੰਦ ਮਿਲ ਪਈ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਜਗ੍ਹਾ ਨੂੰ। ਅਸੀਂ ਕਿਹਾ ਵੀ ਮੈਂ ਬੰਦਿਆਂ ਨੂੰ, ਲੇਬਰ ਨੂੰ ਕਿਹਾ ਜਾ ਕੇ ਉਧਰ ਅੱਗ ਲਾ ਦਿਓ ਨਾਲ ਦੇ ਪਾਸੇ। ਅੱਗ ਲਾਉਣ ਗਏ ਆ ਤੇ ਕੁਛ ਨਾ ਸਾਡੇ ਅੱਠ ਦਸ ਦਿਨ ਹੋ ਗਏ ਸਮੈਲ ਬੜੀ ਆਉਣ ਰਹੀ ਇੱਥੇ, ਕੋਈ ਕੁੱਤਾ ਜਾਂ ਗਾਂ ਮਰੀ ਹੁੰਦੀ ਝਾੜੀਆਂ 'ਚ। ਤੇ ਮੈਂ ਕਿਹਾ ਵੀ ਨਾਲ ਅੱਗਾਂ ਜਾ ਕੇ ਚੈੱਕ ਕਰ ਲਿਓ, ਕੋਈ ਚੀਜ਼ ਮਰੀ ਤੇ ਨਹੀਂ ਪਈ, ਆਪਾਂ ਕਿਸੇ ਨੂੰ ਕਹਿ ਕੇ ਚੁਕਾ ਦਈਏ। ਉਹ ਅੱਗੇ ਅੱਗੇ ਟਰੱਕ ਖਲੋਤਾ ਪੰਦਰਾਂ ਸਾਲ ਹੋ ਗਿਆ, ਖੰਡਰ ਹੋਇਆ ਸਾਰਾ। ਤੇ ਇਹਨਾਂ ਥੱਲੇ ਝਾਤੀ ਮਾਰੀ, ਉਹ ਥੱਲੇ ਲਿਫਾਫਾ ਪਿਆ ਸੀ। ਇਹ ਜਦੋਂ ਇਹਨਾਂ ਲਿਫਾਫਾ ਵੇਖਿਆ, ਹੱਥ ਖੋਲ ਕੇ ਉਹ 'ਚ ਬੰਬ ਸੀ। ਇਹ ਭੱਜੇ ਸਾਰੇ ਮੇਰੇ ਕੋਲ ਆਏ, ਕਹਿੰਦੇ ਬਾਊ ਜੀ ਬੰਬ ਪਿਆ, ਬੰਬ ਪਿਆ ਵਾ। ਮੈਂ ਉਸ ਵੇਲੇ ਪੁਲਿਸ ਨੂੰ ਇਤਲਾਹ ਕੀਤੀ ਆ, ਉਹਨੇ ਪੁਲਿਸ ਵਾਲੇ ਆ ਗਏ ਆ, ਵੇਖਣਗੇ ਬੰਬ ਆ ਕੇ ਕੀ ਆ। ਹਾਂਜੀ।
ਉਹ ਟੇਪ ਟੂਪ ਨਾਲ ਲਪੇਟਿਆ ਸੀ, ਕਿਸ ਤਰ੍ਹਾਂ ਲਪੇਟਿਆ?
ਨਹੀਂ, ਲਿਫਾਫੇ 'ਚ ਪਿਆ ਸੀ ਜੀ।
ਟੇਪ ਲੱਗੀ ਸੀ ਉੱਤੇ?
ਉੱਪਰ ਟੇਪ ਲੱਗੀ ਹੋਈ ਇਹਦੇ।
ਤੇ ਅਹ, ਕਿਸੇ ਦੀ ਜਗ੍ਹਾ ਹੈ?
ਇਹ ਖਾਦ ਫੈਕਟਰੀ ਹੁੰਦੀ ਸੀ ਪਹਿਲੇ ਜੀ, ਇਹ ਬੰਦ ਪਈ।
ਤਰਨਤਾਰਨ ਦੇ ਪਿੰਡ ਠਰੂ ਚ ਮੌਜੂਦ ਹਾਂ ਔਰ ਦੱਸ ਦਈਏ ਕਿ ਇੱਥੇ ਇੱਕ ਬੰਦ ਪਈ ਫੈਕਟਰੀ ਦੇ ਵਿੱਚੋਂ ਇੱਕ ਅ, ਜਿਹੜਾ ਹੈ ਗ੍ਰਨੇਡ ਮਿਲਿਆ ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ, ਜਿੱਥੇ ਪੁਲਿਸ ਜਿਹੜੀ ਆ ਵੱਡੀ ਗਿਣਤੀ ਵਿੱਚ ਪਹੁੰਚੀ ਹੋਈ ਆ ਔਰ ਇੱਥੇ ਕੁਝ ਦੇਰ ਤੱਕ ਜਿਹੜੀ ਆ ਬੰਬ ਸਿਕਿਉਰ ਟੀਮ ਵੀ ਜਿਹੜੀ ਇੱਥੇ ਪਹੁੰਚ ਜਾਵੇਗੀ। ਮੌਕੇ ਤੇ ਜਿਹੜੇ ਨੇ ਸੀਆਈਏ ਦੇ ਡੀਐਸਪੀ ਡੀ ਔਰ ਐਸਐਚਓ ਸਿਟੀ, ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਟੀਮ ਉਹ ਜਿਹੜੀ ਪਹੁੰਚੀ ਹੋਈ ਆ। ਔਰ ਦੱਸ ਦਈਏ ਕਿ ਇੱਕ ਨਾਲ ਦੇ ਪਾਸੇ ਇੱਕ ਲੇਬਰ ਜਿਹੜੀ ਸੀ ਇੱਥੇ ਕੰਮ ਕਰਦੀ ਸੀ ਔਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਮੁਤਾਬਿਕ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਉਸ ਗ੍ਰਨੇਡ ਨੂੰ ਦੇਖਿਆ, ਬਾਅਦ ਦੇ ਵਿੱਚ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪੁਲਿਸ ਇੱਥੇ ਜਿਹੜੀ ਹੈ ਮੌਕੇ ਤੇ ਜਿਹੜੀ ਹੈ ਪਹੁੰਚ ਚੁੱਕੀ ਹੈ ਔਰ ਥੋੜੀ ਦੇਰ ਤੱਕ ਬੰਬ ਸਿਕਿਉਰ ਟੀਮ ਵੀ ਜਿਹੜੀ ਇੱਥੇ ਆ ਰਹੀ ਹੈ ਔਰ ਉਸ ਦੇ ਨਾਲ ਹੀ ਇੱਕ ਗ੍ਰਨੇਡ ਜਿਹੜਾ ਕਿਸ ਜਗ੍ਹਾ ਤੋਂ ਕਿੱਥੋਂ ਆਇਆ, ਇਸ ਦਾ ਵੀ ਇੱਕ ਜਾਂਚ ਦਾ ਵਿਸ਼ਾ ਹੈ ਔਰ ਇਸ ਦੀ ਵੀ ਜਿਹੜੀ ਹੈ ਜਾਂਚ ਕੀਤੀ ਜਾਵੇਗੀ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ। ਤਰਨਤਾਰਨ ਦੇ ਪਿੰਡ ਠਰੂ ਚ ਮੌਜੂਦ ਹਾਂ ਔਰ ਦੱਸ ਦਈਏ ਕਿ ਇੱਥੇ ਇੱਕ ਬੰਦ ਪਈ ਫੈਕਟਰੀ ਦੇ ਵਿੱਚੋਂ ਇੱਕ ਅ, ਜਿਹੜਾ ਹੈ ਗ੍ਰਨੇਡ ਮਿਲਿਆ ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ, ਜਿੱਥੇ ਪੁਲਿਸ ਜਿਹੜੀ ਆ ਵੱਡੀ ਗਿਣਤੀ ਵਿੱਚ ਪਹੁੰਚੀ ਹੋਈ ਆ ਔਰ ਇੱਥੇ ਕੁਝ ਦੇਰ ਤੱਕ ਜਿਹੜੀ ਆ ਬੰਬ ਸਿਕਿਉਰ ਟੀਮ ਵੀ ਜਿਹੜੀ ਇੱਥੇ ਪਹੁੰਚ ਜਾਵੇਗੀ। ਮੌਕੇ ਤੇ ਜਿਹੜੇ ਨੇ ਸੀਆਈਏ ਦੇ ਡੀਐਸਪੀ ਡੀ ਔਰ ਐਸਐਚਓ ਸਿਟੀ, ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਟੀਮ ਉਹ ਜਿਹੜੀ ਪਹੁੰਚੀ ਹੋਈ ਆ ਔਰ ਦੱਸ ਦਈਏ ਕਿ ਇੱਕ ਨਾਲ ਦੇ ਪਾਸੇ ਇੱਕ ਲੇਬਰ ਜਿਹੜੀ ਸੀ ਇੱਥੇ ਕੰਮ ਕਰਦੀ ਸੀ ਔਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਮੁਤਾਬਿਕ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਉਸ ਗ੍ਰਨੇਡ ਨੂੰ ਦੇਖਿਆ, ਬਾਅਦ ਦੇ ਵਿੱਚ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪੁਲਿਸ ਇੱਥੇ ਜਿਹੜੀ ਹੈ ਮੌਕੇ ਤੇ ਜਿਹੜੀ ਹੈ ਪਹੁੰਚ ਚੁੱਕੀ ਹੈ ਔਰ ਥੋੜੀ ਦੇਰ ਤੱਕ ਬੰਬ ਸਿਕਿਉਰ ਟੀਮ ਵੀ ਜਿਹੜੀ ਇੱਥੇ ਆ ਰਹੀ ਹੈ ਔਰ ਉਸ ਦੇ ਨਾਲ ਹੀ ਇੱਕ ਗ੍ਰਨੇਡ ਜਿਹੜਾ ਕਿਸ ਜਗ੍ਹਾ ਤੋਂ ਕਿੱਥੋਂ ਆਇਆ, ਇਸ ਦਾ ਵੀ ਇੱਕ ਜਾਂਚ ਦਾ ਵਿਸ਼ਾ ਹੈ ਔਰ ਇਸ ਦੀ ਵੀ ਜਿਹੜੀ ਹੈ ਜਾਂਚ ਕੀਤੀ ਜਾਵੇਗੀ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।
ਤਰਨਤਾਰਨ ਦੇ ਪਿੰਡ ਠਰੂ ਚ ਮੌਜੂਦ ਹਾਂ ਔਰ ਦੱਸ ਦਈਏ ਕਿ ਇੱਥੇ ਇੱਕ ਬੰਦ ਪਈ ਫੈਕਟਰੀ ਦੇ ਵਿੱਚੋਂ ਇੱਕ ਅ, ਜਿਹੜਾ ਹੈ ਗ੍ਰਨੇਡ ਮਿਲਿਆ ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ, ਜਿੱਥੇ ਪੁਲਿਸ ਜਿਹੜੀ ਆ ਵੱਡੀ ਗਿਣਤੀ ਵਿੱਚ ਪਹੁੰਚੀ ਹੋਈ ਆ ਔਰ ਇੱਥੇ ਕੁਝ ਦੇਰ ਤੱਕ ਜਿਹੜੀ ਆ ਬੰਬ ਸਿਕਿਉਰ ਟੀਮ ਵੀ ਜਿਹੜੀ ਇੱਥੇ ਪਹੁੰਚ ਜਾਵੇਗੀ। ਮੌਕੇ ਤੇ ਜਿਹੜੇ ਨੇ ਸੀਆਈਏ ਦੇ ਡੀਐਸਪੀ ਡੀ ਔਰ ਐਸਐਚਓ ਸਿਟੀ, ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਟੀਮ ਉਹ ਜਿਹੜੀ ਪਹੁੰਚੀ ਹੋਈ ਆ। ਔਰ ਦੱਸ ਦਈਏ ਕਿ ਇੱਕ ਨਾਲ ਦੇ ਪਾਸੇ ਇੱਕ ਲੇਬਰ ਜਿਹੜੀ ਸੀ ਇੱਥੇ ਕੰਮ ਕਰਦੀ ਸੀ ਔਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਮੁਤਾਬਿਕ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਉਸ ਗ੍ਰਨੇਡ ਨੂੰ ਦੇਖਿਆ, ਬਾਅਦ ਦੇ ਵਿੱਚ ਪੁਲਿਸ ਨੂੰ ਇਨਫੋਰਮ ਕੀਤਾ ਗਿਆ। ਪੁਲਿਸ ਇੱਥੇ ਜਿਹੜੀ ਹੈ ਮੌਕੇ ਤੇ ਜਿਹੜੀ ਹੈ ਪਹੁੰਚ ਚੁੱਕੀ ਹੈ ਔਰ ਥੋੜੀ ਦੇਰ ਤੱਕ ਬੰਬ ਸਿਕਿਉਰ ਟੀਮ ਵੀ ਜਿਹੜੀ ਇੱਥੇ ਆ ਰਹੀ ਹੈ ਔਰ ਉਸ ਦੇ ਨਾਲ ਹੀ ਇੱਕ ਗ੍ਰਨੇਡ ਜਿਹੜਾ ਕਿਸ ਜਗ੍ਹਾ ਤੋਂ ਕਿੱਥੋਂ ਆਇਆ, ਇਸ ਦਾ ਵੀ ਇੱਕ ਜਾਂਚ ਦਾ ਵਿਸ਼ਾ ਹੈ ਔਰ ਇਸ ਦੀ ਵੀ ਜਿਹੜੀ ਹੈ ਜਾਂਚ ਕੀਤੀ ਜਾਵੇਗੀ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।